ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਆ ਬਾਈ ਜੀ ਵੇਖਣ ਨੂੰ ਐਂ ਲੱਗਦਾ ਹੋਣਾ ਵੀ ਆਹ ਕੀ ਬਣਾਈ ਯਾਰ ਜਾਂਦਾ ਫੱਟੀ ਜੀ। ਤੇ ਵੇਖ ਲਾ, ਉਹ ਮਾਰ ਕੇ ਫੱਟੀ ਫੁੱਟੀ ਬਣਾ ਤਾ ਵਧੀਆ, ਲੱਗ ਪਿਆ ਪਾਉਣ, ਡਿਜ਼ਾਈਨਿੰਗ ਲੱਗ ਪਿਆ। ਹੁਣ ਆਹ ਲੱਗ ਪਊ, ਪਿੱਲਰ ਬਣਾਉਣ ਲੱਗ ਪਿਆ, ਬੀਮ। ਕੋਠੀ ਬਣਾਊਗਾ ਬਹੁਤ ਘੈਂਟ। ਲੱਗ ਪਿਆ ਇਹਦੇ ਬੀਮ ਬਣਾਉਣ, ਬੀਮ ਕਰਨ ਲੱਗ ਪਿਆ ਤਿਆਰ, ਸਾਰੇ ਹੋਣ ਲੱਗ ਪਏ ਬੀਮ ਤਿਆਰ। ਬਹੁਤ ਘੈਂਟ ਚੀਜ਼ ਬਣਾਊਗਾ, ਦੇਖੀ ਜਾਇਓ ਬਸ, ਬਸ ਸਿਰਾ ਹੀ ਲਾਈ ਜਾਊਗਾ ਬੰਦਾ ਹਰੇਕ ਚੀਜ਼ ਤੇ, ਪੂਰਾ ਸਿਰਾ ਲਾਊਗਾ, ਗੱਡਵਾਂ ਸਿਰਾ ਜਿਹੜੇ ਨੂੰ ਕਹਿ ਦਿੰਦੇ। ਲਓ ਜੀ, ਚੱਕ ਲਏ ਬੀਮ, ਲਾ ਤੇ ਬੀਮ, ਚੱਕ ਜੀ, ਕਰਤੇ ਥੱਲੇ ਤੋਂ ਫਿੱਟ। ਥੱਲੇ ਵੀ ਵਧੀਆ ਫਰਸ਼ ਫੁਰਸ਼ ਲਾਤਾ ਵੀ ਦਵੇ ਨਾ, ਫਰਸ਼ ਨਾ ਦਵੇ। ਬੀਮ ਭਰਤੇ ਚਾਰ ਚੁਫੇਰੇ। ਲੈ ਜੀ, ਆਸੇ ਪਾਸੇ ਵਾਲੇ ਉਹ ਆਪਣਾ DPC ਪਾਤੀ ਸਾਰੇ, ਲਾਤਾ ਬੀਮ ਸਾਈਡਾਂ ਤੇ, ਚੱਕ ਤੇ ਫੱਟੇ। ਲੈ ਜੀ, ਹੁਣ ਬੀਮ ਭਰਨ ਲੱਗੂਗਾ। ਬੀਮ ਦਾ ਵੀ ਕਰਤਾ ਢੂਲਾ ਸਾਰਾ, ਲੱਗ ਪਿਆ ਬੀਮ ਭਰਨ। ਚੱਕੋ ਜੀ, ਬੀਮ ਵੀ ਐਂ ਭਰਦਾ ਪੂਰੇ ਸੂਤ ਦੇ ਵਿੱਚ ਲਾ ਕੇ ਸਾਲ ਦੇ ਤੇ ਆਪਣਾ ਲਾ ਕੇ ਸਾਰਾ ਕੁਛ ਐਂ ਫੇਰ ਵਧੀਆ ਬਣਾਉਂਦਾ। ਚੱਕ ਜੀ, ਥੱਲੇ ਦਾ ਫਰਸ਼ ਲਾਤਾ, ਲੱਗ ਪਿਆ ਬਣਾਉਣ, ਲੱਗ ਪਿਆ ਚਿਣਾਈ ਕਰਨ ਹੁਣ। ਐਂ ਚਿਣਾਈ ਵੀ ਐਂ ਪੂਰੇ ਸਿਰੇ ਦੀ ਕਰਦਾ, ਸਾਰਾ ਕੁਛ ਐਂ ਪੂਰਾ ਦੇਖ ਕੇ, ਲੈਵਲ ਲੂਵਲ ਲਾ ਕੇ, ਸੂਤ ਗਜ ਲਾ ਕੇ ਸਾਰਾ ਕੁਛ ਫੇਰ ਬਣਾਉਂਦਾ। ਲੱਗ ਪਿਆ ਕਮਰੇ ਬਣਾਉਣ ਹੁਣ। ਲੈ ਜੀ, ਚੱਕ ਤੇ ਬਣਾ ਤੇ ਕਮਰੇ, ਰਸੋਈ, ਡਰਾਇੰਗ, ਬਾਥਰੂਮ, ਲੈਟਰਿੰਗ, ਸਾਰਾ ਕੁਛ ਬਣਾ ਤਾ ਵਧੀਆ। ਸਾਰਾ ਕੁਛ ਐਂ ਸਿਰਾ ਹੀ ਲਾਈ ਜਾਂਦਾ ਬੰਦਾ। ਚੱਕ ਜੀ, ਲਾ ਤੇ 12 ਦੇ ਵੀ ਬੀਮ ਲਾ ਤੇ, ਚੱਕ ਜੀ, ਕਰਤੇ ਤਿਆਰ। ਲੈ ਜੀ, ਵਿੱਚੋਂ ਲੱਗ ਪਿਆ ਹੁਣ ਪਲਾਸਟਰ ਕਰਨ ਬਾਈ। ਬਾਈ ਸਿਰਾ ਹੀ ਲਾਈ ਜਾਂਦਾ ਯਾਰ, ਗੱਡਵਾਂ ਸਿਰਾ। ਚੱਕੋ ਜੀ, ਕਰੀ ਜਾਂਦਾ ਪਲਾਸਟਰ ਵਿੱਚੋਂ। ਪਲਾਸਟਰ ਬਸ ਕੰਪਲੀਟ ਹੋਣ ਵਾਲਾ ਹੀ ਆ ਅੰਦਰੋਂ ਸਾਰਾ, ਥੋੜ੍ਹਾ ਹੀ ਰਹਿ ਗਿਆ। ਚੱਕੋ ਜੀ, ਅੰਦਰ ਲਾਉਣ ਲੱਗ ਪਿਆ ਫਰਸ਼, ਸਾਰੇ ਅੰਦਰ ਲਾ ਦੂ ਫਰਸ਼ ਫੁਰਸ਼ ਵਧੀਆ ਜਚਾ ਕੇ। ਚੱਕੋ ਜੀ, ਚਿੱਟਾ ਵੀ ਭਰਤਾ ਵਿੱਚ। ਲੈ ਜੀ ਮਾਰ, ਹੁਣ ਲੱਗ ਪਿਆ ਪੇਂਟ ਕਰਨ, ਕਰਤਾ ਪੇਂਟ ਬਾਈ ਨੇ, ਜਮਾਂ ਸਿਰਾ ਹੀ ਲਾਈ ਜਾਂਦਾ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਬਾਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਅੰਦਰ ਲਾਈਟਿੰਗ ਦਾ ਪ੍ਰਬੰਧ ਕਰੂਗਾ ਤੇ ਇੱਕ ਆਪਣਾ ਲਾਊਗਾ। ਚੱਕੋ ਜੀ, ਢੂਲਾ ਕਰ ਲਿਆ, ਉਸੇ ਨਾਲ ਲਾਈਟਿੰਗ ਦਾ ਪ੍ਰਬੰਧ ਹੋ ਗਿਆ, ਉਸੇ ਨਾਲ ਹੀ ਢੂਲਾ ਕਰ ਲਿਆ। ਥੱਲੇ ਲਾਤੀਆਂ ਸਪੋਰਟਾਂ, ਉੱਤੇ ਵੀ ਲੱਗ ਪਿਆ ਬੀਮ ਬੂਮ ਭਰਨ ਲੱਗ ਪਿਆ। ਕੁਛ ਹੀ ਆਈ ਜਾਵੇ ਯਾਰ, ਬੰਦਾ ਐ ਨਹੀਂ ਹਿੱਲ ਜੂਗਾ ਭੋਰਾ ਵੀ ਜੁਗਾੜਮੈਂਟ। ਲੈ ਜੀ, ਚੱਕ ਵੀ ਉਤਲੀ ਮੰਜ਼ਲ ਦਾ ਵੀ ਭਰਤਾ ਬੀਮ, ਫਰਸ਼ ਫੁਰਸ਼ ਵੀ ਲਾ ਤਾ, ਕਰਤਾ ਤਿਆਰ। ਲੈ ਜੀ, ਫੁੱਲਵਾੜੀ ਵੀ ਬਹੁਤ ਆ ਕੋਲੇ। ਚੱਕੋ ਜੀ, ਖੋਲ੍ਹਤਾ ਸਾਰਾ ਕੁਛ। ਉਤਲਾ ਹੁਣ ਬੀਮ ਲਾਉਣ ਲੱਗ ਪਿਆ ਨਾ, ਸੌਰੀ, ਬੀਮ ਨਹੀਂ, ਉਤਲੀ ਮੰਜ਼ਲ ਤਿਆਰ ਕਰਨ ਲੱਗ ਪਿਆ, ਤਰਛਵੀਂ ਕਰਤੀ ਤਿਆਰ, ਲਾ ਤਾ। ਚੱਕ ਜੀ, ਜਾਲ ਜੂਲ ਪੂਰਾ ਬੰਨ੍ਹ ਕੇ ਯਾਰ ਉਹ ਕਰਦਾ ਬੰਦਾ ਪੂਰਾ ਜਚਾ ਕੇ ਸਾਰਾ ਕੰਮ। ਬਈ ਐਂ ਨਾ ਕਰਿਓ ਵੀ ਜਚਾ ਕੇ ਠੋਕਵਾਂ ਕੰਮ ਕਰੀ ਜਾਂਦਾ, ਇਹ ਤਾਂ ਸਾਡੀ ਮਲਵਈ ਭਾਸ਼ਾ ਹੀ ਇਹੋ ਜਿਹੀ ਆ। ਔੜ ਨਾ ਮੰਨਿਓ ਭਰਾ ਬਣ ਕੇ, ਬੇਨਤੀ। ਚੱਕੋ ਜੀ, ਕਰਤਾ ਪਲਸਤਰ। ਲੈ ਜੀ, ਮਾਰਤੀਆਂ ਝਿਰੀਆਂ, ਬਣਾ ਤੇ ਡੱਬੇ ਚਾਰ ਚੁਫੇਰੇ। ਚੱਕੋ ਜੀ, ਜਮਾਂ ਬੰਦਾ ਸਿਰਾ ਹੀ ਲਾਈ ਜਾਂਦਾ ਯਾਰ। ਚੱਕੋ ਜੀ, ਇੱਧਰੋਂ ਵੀ ਕਰਤੇ ਪਲਸਤਰ, ਮਾਰਤੇ ਡੱਬੇ ਇੱਧਰ ਵੀ। ਲੈ ਜੀ, ਚੱਕ ਤੇ ਫੱਟੇ। ਲੈ ਜੀ, ਖੋਲ੍ਹਤਾ ਢੂਲਾ ਢਾਲਾ, ਸਭ ਕੁਛ ਖੋਲ੍ਹਤਾ। ਹੁਣ ਲੱਗੂਗਾ ਕੋਰਾਂ ਧਾਰਾਂ ਨੂੰ ਲੱਗੂਗਾ। ਚੱਕ ਵੀ, ਲੱਗ ਪਿਆ ਕੋਰਾਂ ਬਣਾਉਣ। ਕੋਰ ਵੀ ਕੱਲੀ ਕੱਲੀ ਜਚਾ ਕੇ ਬਣਾਊਗਾ, ਪੂਰੀ ਘੈਂਟ ਜਮਾਂ, ਜਿਹੜੇ ਨੂੰ ਸਿਰਾ ਕਹਿੰਦੇ ਆ। ਚੱਕੋ ਜੀ, ਇੱਧਰਲੀਆਂ ਬਣਾਤੀਆਂ ਕੋਰਾਂ ਧਾਰਾਂ। ਲੈ ਜੀ, ਦੂਜੇ ਪਾਸੇ ਹੋ ਗਿਆ ਹੁਣ। ਲਾਈ ਜਾਂਦਾ ਨਾ ਸਿਰਾ ਬਾਈ ਜਮਾਂ। ਚੱਕੋ ਜੀ, ਬਾਹਰੋਂ ਵੀ ਲੱਗ ਕਰਤਾ ਪਲਸਤਰ। ਚੱਕ ਮੇਰਾ ਬਾਈ, ਚੱਕ ਤੇ ਫੱਟੇ। ਪੂਰਾ ਜਚਾ ਕੇ ਕੰਮ ਕਰੀ ਜਾਂਦਾ ਯਾਰ ਬਾਈ। ਲੈ, ਡਿਜ਼ਾਈਨਿੰਗ ਡਿਜ਼ੂਨਿੰਗ ਪਾਉਣ ਲੱਗ ਪਿਆ ਹੁਣ। ਲੈ, ਵੇਖ ਲਾ, ਪੂਰਾ ਐਂ ਜਚਾ ਕੇ ਕੰਮ ਕਰੀ ਜਾਂਦਾ। ਇਹ ਦਰਵਾਜ਼ਿਆਂ ਦੀ ਡਿਜ਼ਾਈਨ ਆ, ਸੌਰੀ, ਬਾਰੀਆਂ ਦੀ ਡਿਜ਼ਾਈਨਿੰਗ ਕਰਨ ਲੱਗ ਪਿਆ। ਚੱਕ, ਦੇਖ ਕਿੰਨੀਆਂ ਘੈਂਟ, ਪੂਰਾ ਐਂ ਜਚਾ ਕੇ ਯਾਰ ਸਾਰਾ ਕੁਛ। ਐ ਨੀ ਗਾ ਵੀ ਮਾੜਾ ਮੋਟਾ ਵੀ 19-21 ਦਾ ਵੀ ਫਰਕ ਰਹਿ ਜੂਗਾ। ਚੱਕ ਜੀ, ਥੱਲੜੀਆਂ ਕੋਰਾਂ ਧਾਰਾਂ ਬਣਾਤੀਆਂ। ਲੈ ਚੱਕ ਜੀ, ਫੱਟੇ ਚੱਕੀ ਤੁਰਿਆ ਆਉਂਦਾ ਬਾਈ ਮੇਰਾ। ਜੇ ਬਾਈ ਇਸ ਮਿਸਤਰੀ ਦਾ ਕਿਸੇ ਨੂੰ ਨੰਬਰ ਚਾਹੀਦਾ ਹੋਇਆ ਤਾਂ ਆਪਣੇ ਕੋਲ ਹੈਗਾ, ਇਹਦਾ ਨੰਬਰ ਵੀ ਹੈਗਾ ਗਾ। ਨੰਬਰ ਵੀ ਦੇ ਦਾਂਗੇ, ਕਮੈਂਟ ਕਰਕੇ ਦੱਸ ਦਿਓ ਕਿਹਨੂੰ ਨੰਬਰ ਚਾਹੀਦਾ ਹੋਇਆ। ਚੱਕ ਜੀ, ਪੂਰੇ ਯਾਰ ਜਚਾ ਬਾਈ ਸਾਰੀਆਂ ਕੋਰਾਂ ਧਾਰਾਂ, ਐ ਨਹੀਂ ਵੀ ਇੱਕ ਵੀ ਛੱਡ ਦੂਗਾ, ਚੱਲ ਊਂ ਕਰ ਦੂਗਾ। ਆਹ ਵੇਖ ਲਾ, ਆਹ ਵੀ ਜਮਾਂ ਬਰੀਕ ਤੋਂ ਬਰੀਕ ਵੀ ਆਹ ਬਣਾ ਤੇ ਗੋਲੇ। ਚੱਕ ਜੀ, ਬਣਾ ਤੇ ਪੂਰੇ ਜਚਾ ਕੇ ਗੋਲੇ ਵੀ। ਲੈ ਚੱਕੋ, ਪਿੱਲਰਾਂ ਦੇ ਵੀ ਬਣਾ ਤੇ ਪੂਰੀ ਡਿਜ਼ਾਈਨਿੰਗ। ਲਓ, ਚੱਕ ਤਾ, ਬਾਹਰਲਾ ਫਰਸ਼ ਲਾਤਾ। ਲੈ ਜੀ, ਹੁਣ ਆ ਜਾਊਗਾ ਬਾਹਰ। ਬਣਾ ਤੀਆਂ ਪੌੜੀਆਂ, ਪੌੜੀਆਂ ਤੇ ਵੀ ਪੂਰੀਆਂ ਟਾਈਲਾਂ ਟੂਲਾਂ ਜਚਾ ਕੇ ਲਾ। ਚੱਕੋ ਜੀ, ਚੱਕ ਤਾ ਪੇਂਟ ਸਾਰਾ, ਅੰਦਰੋਂ ਬਾਹਰੋਂ ਸਭ ਪੇਂਟ ਕਰਤਾ। ਬਣਾ ਤਾ ਨਾ, ਜਚਾ ਤਾ ਪੂਰਾ, ਕਰਤਾ ਪੇਂਟ ਪੂਰਾ ਜਚਾ ਕੇ। ਆਹ ਦੇਖ ਲਓ, ਚੱਕੀ ਆਉਂਦਾ ਫੱਟੇ ਪੂਰੇ ਜਚਾ ਕੇ ਬਾਈ। ਪੇਂਟ ਦਾ ਯਾਰ, ਪੇਂਟ ਵੇਖ ਬਾਈ ਨੇ ਕਿੰਨਾ ਘੈਂਟ ਕੀਤਾ, ਜਮਾਂ ਪੇਂਟ ਵਾਲਾ ਸਿਰਾ ਲਾਤਾ। ਲੈ ਜੀ, ਲੱਗ ਪਿਆ ਦਰਵਾਜ਼ੇ ਲਾਉਣ। ਲੈ, LED ਲਾਤੀ।
ਆ ਚੱਕ ਜੀ, ਪੂਰਾ ਯਾਰ ਫੁੱਲ ਫੁੱਲ LED ਪੂਰਿਆਂ ਲਾ ਕੇ ਲੈ ਲਾ ਤੇ ਬਾਹਰ ਫਲੱਸ਼ ਵਾਲੇ। ਚੱਕ ਜੀ, ਆਹ ਬਣਾ ਤੇ ਆਪਣਾ ਕਿਚਨ, ਕਿਚਨ ਤਿਆਰ ਕਰਤਾ, ਬਾਰੀਆਂ ਬੂਰੀਆਂ, ਬੈੱਡ ਬੁੱਡ ਸਭ ਕੁਛ ਐਂ ਫੱਟੇ ਚੱਕੀ ਤੁਰਿਆ ਆਉਂਦਾ ਹੈਗਾ। ਚੱਕ ਜੀ, ਮੇਨ ਦਰਵਾਜ਼ਾ ਲਾਤਾ ਬਾਹਰਲਾ। ਚੱਕ ਵੇਖ, ਪੂਰਾ ਜਚਾ ਤਾ ਨਾ, ਬਣਾ ਤਾ ਪੂਰਾ ਘੈਂਟ ਗੱਲਬਾਤ ਬਣਾਤੀ, ਪੂਰਾ ਘੈਂਟ ਘਰ ਬਣਾ ਲੈ। ਚੱਕੋ, ਬਾਹਰਲੇ ਪਾਸੇ ਆ ਗਿਆ ਹੁਣ ਬਾਉਂਡਰੀ ਵਾਲ ਤੇ। ਚੱਕ ਜੀ, ਪੂਰਾ ਐਂ ਕਰਕੇ ਫੁੱਲ ਫੁੱਲ ਲਾ ਕੇ, ਪੂਰੇ ਬਾਹਰ ਟਾਈਲਾਂ ਟੂਲਾਂ ਲਾ ਕੇ ਪੂਰਾ ਜਚਾ ਤਾ ਯਾਰ ਬਾਈ ਨੇ। ਕਰਤੀ ਨਾ ਸਿਰਾ ਗੱਲਬਾਤ ਜਮਾਂ। ਦੇਖੀ ਐ ਜੇ ਬਾਈ ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਨਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਦੱਬ ਕੇ ਭਰਾ ਬਣ ਕੇ, ਫੁੱਲ ਸਪੋਰਟ ਕਰਿਆ ਕਰੋ ਯਾਰ ਵੀ।